ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Angrej Singh Sidhu. ਤੁਸੀਂ ਜਦੋਂ ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮੇਰੇ ਨਾਲ ਸਾਡੇ ਪੰਜਾਬੀ ਭਰਾ, ਸਾਡੇ ਮਜ਼ਦੂਰ ਭਰਾ ਖੜੇ ਆ। ਇਹ ਝੋਨਾ ਲਾਉਂਦੇ ਲਾਉਂਦੇ ਕਿਉਂ ਹਟ ਗਏ, ਇਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਦੇਖੋਗੇ ਕੀ ਕਾਰਨ ਹੈ ਕਿ ਇਹ ਝੋਨਾ ਲਾਈ ਜਾਂਦੇ ਸੀ ਚੰਗਾ ਭਲਾ ਤੇ ਇਹ ਹਟ ਕਿਉਂ ਗਏ ਤੇ ਫਿਰ ਇਹ ਇਕੱਠੇ ਹੋ ਕੇ ਕਿਉਂ ਖੜੇ ਆ, ਤੇ ਇਹ ਵੀ ਤੁਹਾਨੂੰ ਦੱਸਾਂਗੇ। ਅੰਮ੍ਰਿਤਪਾਲ ਸੰਧੂ ਸਾਡਾ ਜਿਹੜਾ ਕਲਾਕਾਰ ਆ, ਸਾਥੀ ਕਲਾਕਾਰ ਆ, ਉਹਦੇ ਖੇਤ ਦੇ ਵਿੱਚ ਇਹ ਸਾਡੇ ਪੰਜਾਬੀ ਭਰਾ ਝੋਨਾ ਲਾ ਰਹੇ ਸੀ। ਤਾਂ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਵੀ ਆਖਰ ਇਹ ਕਿਉਂ ਖੜੇ ਹੋਏ ਆ, ਇਹ ਤੁਹਾਨੂੰ ਦੱਸਦੇ ਆ। ਨਿਵੇਕਲਾ ਕੰਮ ਕੀਤਾ, ਕਿਹਨੇ ਕੀਤਾ ਭਾਈ? ਅੰਮ੍ਰਿਤਪਾਲ ਸੰਧੂ ਜਿਹੜਾ ਸਾਡਾ ਕਲਾਕਾਰ ਹੈ। ਕੀ ਨਿਵੇਕਲਾ ਕੰਮ ਕੀਤਾ ਇਹ ਵੀ ਆਪਾਂ ਤੁਹਾਨੂੰ ਹੁਣੇ ਦੱਸ ਦਿਆਂਗੇ। ਕੋਈ ਬਾਹਲਾ ਤੁਹਾਡਾ ਲੰਮਾ ਟਾਈਮ ਨਹੀਂ ਲੈਂਦੇ, ਜ਼ਿਆਦਾ ਇੰਤਜ਼ਾਰ ਨਹੀਂ ਕਰਾਉਂਦੇ। ਆਹ ਜਿਹੜਾ ਮੁੰਡਾ ਖੜਾ ਸਾਡੇ ਕੋਲੇ 15 ਕੁ ਸਾਲ ਦਾ, ਕਹਿੰਦੇ ਚੋਬਰ ਨੂੰ 16ਵਾਂ ਸਾਲ ਲੱਗ ਗਿਆ, 16ਵਾਂ ਸਾਲ ਲੱਗ ਗਿਆ। ਇਹਦਾ ਨਾਂ ਹੈ ਹੈਰੀ। ਹੈਰੀ ਤੇ ਹੈਰੀ ਦਾ ਅੱਜ ਹੈਗਾ ਭਾਈ ਜਨਮ ਦਿਨ। ਜਨਮ ਦਿਨ ਦੀਆਂ ਤੁਸੀਂ ਵਧਾਈਆਂ ਕਮੈਂਟਾਂ ਦੇ ਰਾਹੀਂ ਦੇ ਹੀ ਦੇਣੀਆਂ ਤੇ ਦਿਓ ਵੀ ਜ਼ਰੂਰ, ਕਿਉਂਕਿ ਸਾਡਾ ਪੰਜਾਬੀ ਭਰਾ, ਸਾਡੇ ਮਜ਼ਦੂਰ ਭਰਾ ਹੈ। ਅੱਜ ਤੋਂ ਪਹਿਲਾਂ ਸ਼ਾਇਦ ਇਸ ਤਰੀਕੇ ਦੇ ਨਾਲ ਕਿਸੇ ਨੇ ਵੀ ਜਿਹੜਾ ਜਨਮ ਦਿਨ ਹੈ ਸਾਡੇ ਪੰਜਾਬੀ ਭਰਾਵਾਂ ਦਾ, ਮਜ਼ਦੂਰ ਭਰਾਵਾਂ ਦਾ ਨਹੀਂ ਮਨਾਇਆ ਹੋਣਾ। ਹੈਰੀ ਦਾ ਭਾਈ ਅੱਜ ਹੈਗਾ ਜਨਮ ਦਿਨ, ਤੇ ਜਨਮ ਦਿਨ ਦਾ ਜਿਵੇਂ ਹੀ ਸਾਡੇ ਕਲਾਕਾਰ ਅੰਮ੍ਰਿਤਪਾਲ ਸੰਧੂ ਨੂੰ ਪਤਾ ਲੱਗਿਆ ਵੀ ਹੈਰੀ ਜਿਹੜਾ ਅੱਜ ਸਾਡੇ ਝੋਨਾ ਲਾ ਰਿਹਾ ਉਹਦਾ ਜਨਮ ਦਿਨ ਹੈ, ਤੇ ਫਿਰ ਉਹਨੇ ਨਿਵੇਕਲਾ ਜਿਹਾ ਉਪਰਾਲਾ ਕੀਤਾ। ਕੀ ਕੀਤਾ ਭਾਈ? ਆਹ ਦੇਖਿਓ, ਉਹਨੇ ਕੇਕ ਮੰਗਾਇਆ, ਕੋਲਡ ਡਰਿੰਕ ਮੰਗਾਇਆ ਤੇ ਕਹਿੰਦਾ ਭਾਈ ਆਪਾਂ ਇਸ ਮੁੰਡੇ ਦਾ ਜਨਮ ਦਿਨ ਆ ਜਿਹੜਾ ਅੱਜ, ਕਿਉਂਕਿ ਝੋਨਾ ਲਾਉਂਦੇ ਸੀ ਤੇ ਖੇਤ ਦੇ ਵਿੱਚ ਸੈਲੀਬ੍ਰੇਟ, ਕਿਉਂਕਿ ਘਰਾਂ 'ਚ, ਕੋਠੀਆਂ 'ਚ, ਰੈਸਟੋਰੈਂਟਾਂ 'ਚ, ਹੋਟਲਾਂ 'ਚ ਤਾਂ ਅਸੀਂ ਅਕਸਰ ਕਰਦੇ ਹਾਂ, ਪਰ ਇਹਨੇ ਨਿਵੇਕਲਾ ਉਪਰਾਲਾ ਕੀਤਾ, ਕਹਿੰਦਾ ਖੇਤ 'ਚ ਕਰਨਾ। ਹਾਂਜੀ ਸੰਧੂ ਸਾਹਿਬ।
ਹਾਂਜੀ ਦੋਸਤ, ਮੈਨੂੰ ਜਦੋਂ ਪਤਾ ਲੱਗਿਆ ਸਾਡੇ ਭਰਾ ਦਾ ਜਨਮ ਦਿਨ ਹੈ ਤੇ ਮੈਂ ਇਹਨੂੰ ਦੱਸੇ ਤੋਂ ਬਿਨਾਂ ਫਿਰ ਕੇਕ ਲਿਆਇਆ, ਨਾਲ ਕੋਲਡ ਡਰਿੰਕ। ਜਦੋਂ ਮੈਂ ਇੱਥੇ ਲਿਆ ਕੇ ਰੱਖਿਆ, ਇਹ ਬਹੁਤ ਖੁਸ਼ ਹੋਏ ਸਾਰੇ ਜਣੇ ਤੇ ਹੁਣ ਹਾਂ ਸਰਪ੍ਰਾਈਜ਼ ਦਿੱਤਾ।
ਅੱਛਾ, ਹਾਂ, ਅੱਛਾ, ਸਰਪ੍ਰਾਈਜ਼ ਦਿੱਤਾ ਹੈ। <laughs> ਇਹ ਨਾ ਮੈਨੂੰ ਜਿਹੜੀ ਚੰਗੀ ਲੱਗੀ, ਖੁਸ਼ੀ ਵਾਲੀ ਗੱਲ ਹੈ, ਇਹਦੇ ਨਾਲ ਸਾਡਾ ਆਪਸੀ ਜਿਹੜਾ ਭਾਈਚਾਰਕ ਸਾਂਝ ਆ ਮਜ਼ਬੂਤ ਹੁੰਦੀ ਆ, ਸਾਡਾ ਆਪਸੀ ਜਿਹੜਾ ਮੋਹ ਮੁਹੱਬਤ ਆ, ਪਿਆਰ ਆ, ਇਹ ਵੱਧ।
ਤੇ ਹੁਣ
ਆਪਾਂ ਉਦੋਂ ਵੀਡੀਓ ਦੇ ਵਿੱਚ ਹੀ ਇਹੀ ਦਿਖਾਇਆ ਵੀ ਸਾਨੂੰ ਇਹਨਾਂ ਦੀ ਲੋੜ ਆ, ਇਹਨਾਂ ਨੂੰ ਸਾਡੀ ਲੋੜ ਆ, ਅਸੀਂ ਇੱਕ ਦੂਜੇ ਦੇ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਜਿਵੇਂ, ਉਹ ਸਾਡਾ ਸੰਬੰਧ ਆ, ਹਨਾ।
ਬਿਲਕੁਲ ਤਾਂ ਹੀ ਕਰਕੇ ਫਿਰ ਅਸੀਂ ਇਸ ਖੇਤ ਦੇ ਵਿੱਚ ਹੀ ਮਨਾ ਰਹੇ ਹਾਂ।
ਤੇ
ਘਰੇ ਵੀ ਮਨਾ ਸਕਦੇ ਸੀਗੇ, ਪਰ ਇੱਥੇ ਨਾਲੇ ਟਾਈਮ ਨਹੀਂ ਖਰਾਬ ਹੋਇਆ, ਨਾਲੇ ਅਸੀਂ ਉਹ ਇੰਜੋਏ ਵੀ ਪੂਰੀ ਕਰਾਂਗੇ ਹੁਣ।
ਹੂੰ ਹੂੰ ਇਸ ਤੋਂ ਪਹਿਲਾਂ ਮੈਨੂੰ ਲੱਗਦਾ ਸ਼ਾਇਦ ਕਿਸੇ ਨੇ ਵੀ ਖੇਤ ਦੇ ਵਿੱਚ ਏਦਾਂ ਕੇਕ ਨਾ ਕੱਟਿਆ ਹੋਵੇ। ਪਹਿਲੀ ਤਾਂ ਗੱਲ ਕੋਈ ਆਪਾਂ ਮਾੜਾ ਤਾਂ ਕਿਸੇ ਨੂੰ ਨਹੀਂ ਕਹਿੰਦੇ, ਕਿਸੇ ਜ਼ਿਮੀਂਦਾਰ ਭਰਾ ਨੇ ਮੈਨੂੰ ਨਹੀਂ ਲੱਗਦਾ ਕਿਸੇ ਦਾ ਇਸ ਤਰ੍ਹਾਂ ਬਰਥਡੇ ਸੈਲੀਬ੍ਰੇਟ ਕੀਤਾ ਹੋਊਗਾ। ਤੇ ਵਧੀਆ ਉਪਰਾਲਾ। ਤੇ ਜਨਮ ਦਿਨ ਦੀਆਂ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਹੈਰੀ ਬਾਈ ਤੈਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ।
ਓਕੇ ਕਰਦੇ ਆ, ਇੱਧਰ ਆ ਜਾਓ ਸਾਰੇ।
ਆਓ ਜੀ ਕੇਕ ਕੱਟੋ। ਹੈਰੀ ਨੂੰ ਦੇਈ ਮਾੜਾ ਜਿਹਾ ਮੈਕ।
ਹੈਰੀ ਆ ਜਾ, ਦੱਸ ਦੇ ਆਪਣੇ ਦਰਸ਼ਕਾਂ ਨੂੰ ਵੀ ਕਿੰਨਵਾਂ ਤੇਰਾ ਜਨਮ ਦਿਨ ਆ?
ਮੇਰਾ ਜੀ 16ਵਾਂ ਜਨਮ ਦਿਨ ਹੈ ਜੀ।
16ਵਾਂ ਜਨਮ ਦਿਨ ਆ?
ਹਾਂਜੀ।
ਕਬੱਡੀ ਵੀ ਖੇਡਦਾ ਮੁੰਡਾ।
ਕਬੱਡੀ ਵੀ ਖੇਡਦਾ ਨਾ?
ਹਾਂਜੀ।
ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਵੀ ਆਪਾਂ ਖੇਤ ਦੇ ਵਿੱਚ ਝੋਨਾ ਲਾਉਂਦੇ ਲਾਉਂਦੇ ਤੇ ਬਰਥਡੇ ਮਨਾ ਰਹੇ ਹਾਂ, ਕੇਕ ਕੱਟ ਰਹੇ ਹਾਂ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ?
ਹਾਂਜੀ।
ਤੁਹਾਨੂੰ ਕਿਵੇਂ ਲੱਗ ਰਿਹਾ ਜੀ ਸਾਰਿਆਂ ਨੂੰ? ਚਲੋ ਆਓ ਜੀ ਕੇਕ ਕੱਟੀਏ, ਵੀਡੀਓ ਆਪਾਂ ਬਾਹਲੀ ਲੰਮੀ ਨਹੀਂ ਹੋਣ ਦੇਣੀ। ਆ ਹੈਰੀ ਬਾਈ ਕੱਟ, 16ਵਾਂ ਜਨਮ ਦਿਨ ਹੈ, 16ਵਾਂ ਸਾਲ ਜਿਹੜਾ ਅੱਜ ਸ਼ੁਰੂ ਹੋ ਗਿਆ। ਆਜੋ ਜੀ ਆਜੋ।
ਨੇੜੇ ਆ ਸਾਰੇ, ਇੱਧਰ ਆ ਜਾਓ। ਕੋਈ ਨਹੀਂ ਆਪੇ।
ਬਸ ਇਸ ਤਰੀਕੇ ਨਾਲ ਛਿੱਟੇ ਨਾ ਪੈਣ ਦਿਓ, ਹਲਕਾ ਹਲਕਾ। ਹਾਂ ਆਜੋ ਜੀ, ਕਰੋ ਚਲੋ ਕੱਟੋ।
Happy birthday
to you, happy birthday to you,
happy birthday dear Harry, happy birthday to you, happy birthday.
ਲੋ ਜੀ ਇੱਕ ਵਾਰ ਫੇਰ ਹੈਰੀ ਤੈਨੂੰ ਲੱਖ ਲੱਖ ਮੁਬਾਰਕਾਂ ਬਈ ਜਨਮ ਦਿਨ ਦੀਆਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡਾ ਬਰਥਡੇ ਸੈਲੀਬ੍ਰੇਟ ਕੀਤਾ ਬੰਦੇ ਦਾ, ਸਾਨੂੰ ਬਹੁਤ ਖੁਸ਼ੀ ਆ।
ਨਹੀਂ, ਧੰਨਵਾਦ, thank you ਜੀ।
ਮੈਂ ਲਾ ਮੈਂ
ਸਾਡਾ ਫਰਜ਼ ਬਣਦਾ ਹੈ, ਅਸੀਂ ਜਿੰਨੀ ਮੁਹੱਬਤ ਕਰਦੇ ਹਾਂ, ਠੀਕ ਹੈ, ਸ਼ਬਦਾਂ ਨਾਲ ਅਸੀਂ ਬਿਆਨ ਨਹੀਂ ਕਰ ਸਕਦੇ। ਆਉਣ ਵਾਲੇ ਸਮੇਂ 'ਚ ਵੀਡੀਓ ਸਾਡੀਆਂ ਜਿਹੜੀਆਂ ਹੋਣਗੀਆਂ ਉਹ 'ਚ ਪਤਾ ਲੱਗ ਜੂ ਅਸੀਂ ਆਪਦੇ ਭਰਾਵਾਂ ਦੀ ਕਿਸ ਤਰੀਕੇ ਨਾਲ ਸਪੋਰਟ ਕਰਦੇ ਹਾਂ।
ਹਾਂਜੀ ਹਾਂਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੇ ਬੰਦੇ ਦਾ ਬਰਥਡੇ ਸੈਲੀਬ੍ਰੇਟ ਕੀਤਾ। ਸਾਨੂੰ ਇਸ ਦਾ ਬਹੁਤ ਚਾਅ ਵੀ ਤੁਸੀਂ ਬਿਨਾਂ ਦੱਸੇ ਇਸ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ, thank you ਜੀ। ਚਲੋ ਜੀ ਕੋਲਡ ਡਰਿੰਕ ਵਗੈਰਾ ਦਿਓ ਜੀ ਸੰਧੂ ਸਾਹਿਬ।
ਲੈ ਆਂਟੀ ਖੋਲੋ ਪਾਓ, ਕੋਈ ਨਾ ਕੋਈ ਨਾ ਲੈ ਲੈਂਦੇ।
ਜਾਓ ਕਰੋ ਕੇਕ ਆਪਦਾ ਕਰ ਲਓ ਜੀ।
ਕਰ ਦੋ ਜੀ।
ਓਕੇ ਜੀ, thank you, ਸ਼ੁਕਰੀਆ।
ਹੈਰੀ ਝੰਡਾ ਕਰੀ ਜਾਂਦਾ, ਹੈਪੀ ਬਰਥਡੇ ਆ, ਹੈਪੀ ਬਰਥਡੇ ਆ।